ਸਮੇਂ ਦੇ ਵਿਭਾਗ।
Welcome.
ਹਾਂ, ਓਕੇ ਜੀ।
ਮਿਡ ਡੇ ਮੀਲ ਬਣਿਆ ਹੈ। ਹੋਰ ਵੀ ਜਿੱਥੇ ਕੋਈ ਕਮੀ ਪੇਸ਼ੀ ਹੈ, ਐਮਐਲਏ ਸਾਹਿਬ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਉਹ ਕੁਝ ਵਧੀਆ ਕਰਨ, ਕਿਉਂਕਿ ਸਾਡੀ ਲੜਾਈ ਜਿਹੜੀ ਹੈ ਜੀ, ਉਹ ਬੇਰੁਜ਼ਗਾਰੀ ਦੇ ਨਾਲ ਹੈ। ਸਾਡੀ ਲੜਾਈ ਲੋਕਾਂ ਨੂੰ ਲੋਕਾਂ ਦੇ ਹੱਕ ਦਿਵਾਉਣ ਦੇ ਨਾਲ ਹੈ। ਤੇ ਤੁਸੀਂ ਪ੍ਰਿੰਸੀਪਲ ਮੈਮ, ਟੀਚਰ ਸਾਹਿਬਾਨ ਬਹੁਤ ਵਧੀਆ ਐਫਰਟਸ ਕੀਤੇ ਨੇ। ਤੁਸੀਂ ਸਾਰੇ ਵੇਖੋ ਜੀ ਵਧਾਈ ਦੇ ਪਾਤਰ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।
ਜੀ।
ਮੈਂ principal Balwinder Kaur, school of eminence. ਅੱਜ ਬਹੁਤ ਹੀ ਵਧੀਆ ਲੱਗ ਰਿਹਾ ਸੀ ਕਿ ਅਸੀਂ ਮਿਡਲ ਕੈਂਪਸ ਦੇ ਵਿੱਚ, ਜਿੱਥੇ ਕਿ ਸਾਡੇ ਕੋਲ 6ਵੀਂ ਤੋਂ 8ਵੀਂ ਦੇ ਬੱਚੇ ਪੜ੍ਹਦੇ ਹਨ, ਉਹਨਾਂ ਲਈ ਅਸੀਂ ਜੋ ਇੱਕ ਮਿਡ ਡੇ ਹਾਲ ਜਿਹੜਾ ਸੀਗਾ ਉਹ ਬਣਾਇਆ ਸੀਗਾ ਤੇ ਉਸ ਦਾ ਅੱਜ ਅਸੀਂ ਉਦਘਾਟਨ ਸਾਡੇ ਬਹੁਤ ਹੀ ਸਤਿਕਾਰ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਧਰਮ ਪਤਨੀ ਮੈਡਮ ਰਾਜਵੀਰ ਕੌਰ ਦੇ ਕਰ ਕਮਲਾਂ ਤੋਂ ਕਰਾਇਆ ਗਿਆ। ਅੱਜ ਸਾਡੇ SMC committee members, chairman, school staff ਤੇ ਬੱਚੇ ਬਹੁਤ ਹੀ ਉਤਸ਼ਾਹਿਤ ਮਹਿਸੂਸ ਹੋ ਰਹੇ ਨੇ, ਕਰ ਰਹੇ ਨੇ ਕਿ ਉਹਨਾਂ ਨੂੰ ਇੱਕ ਵਧੀਆ ਜਗ੍ਹਾ ਦੇ ਉੱਪਰ ਬੈਠ ਕੇ ਖਾਣਾ ਖਾਣ ਦਾ ਜਿਹੜਾ ਆ ਉਹ ਮੌਕਾ ਮਿਲੇਗਾ। ਬੜੇ ਚਿਰਾਂ ਤੋਂ ਇਹ ਅਸੀਂ ਆਸ ਲਗਾਈ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ, ਜੋ ਕਿ ਬਹਿਣ ਦੀ ਦਿੱਕਤ ਸੀ ਜਗ੍ਹਾ ਦੀ, ਬਾਰਿਸ਼ ਵਿੱਚ ਵੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਸੀ ਖਾਣਾ ਖਾਣ ਲਈ, ਉਹਨਾਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਫਰਨਿਸ਼ਡ ਜਿਹੜਾ ਇੱਕ ਹੈ ਅਸੀਂ ਉਹ ਮਿਡ ਡੇ ਹਾਲ ਜਿਹੜਾ ਬਣਾਇਆ, ਜਿਸ ਦੀ ਅੱਜ ਉਦਘਾਟਨ ਜਿਹੜਾ ਉਹ ਕੀਤਾ ਗਿਆ। ਤਕਰੀਬਨ 100 ਸਾਲ ਪੁਰਾਣਾ ਇਹ ਸਕੂਲ ਹੈ ਜੀ ਔਰ ਇਹਦੇ ਵਿੱਚ ਇੱਕ ਮੌਸਕ ਹੈ ਜਿਹੜੀ ਕਿ ਹੈਰੀਟੇਜ ਹੈਗੀ ਹੈ ਜੀ। ਸੋ ਸਮੇਂ-ਸਮੇਂ ਤੇ ਜਿਹੜੀਆਂ ਇਹਦੇ ਵਿੱਚ ਕੁਝ ਤਬਦੀਲੀਆਂ ਹੁੰਦੀਆਂ ਗਈਆਂ, ਪਰ ਜਦੋਂ ਤੋਂ ਮੈਂ ਇਸ ਸਕੂਲ ਦਾ ਚਾਰਜ ਸੰਭਾਲਿਆ, ਕਿਉਂਕਿ ਇਹ ਦੋ ਕੈਂਪਸ ਦੇ ਵਿੱਚ ਚੱਲ ਰਿਹਾ ਹੈ, ਇੱਕ ਜਿਹੜਾ 9ਵੀਂ ਤੋਂ 12ਵੀਂ ਕੈਂਪਸ ਹੈ ਉਹ ਧਰਮਪੁਰਾ ਕਲੋਨੀ ਹੈ ਔਰ ਇਹ ਸਾਡਾ ਕੋਲ ਮਿਡਲ ਵਿੰਗ ਹੈ ਕਿਲਾ ਮੰਡੀ, ਜਿਹੜਾ ਕਿ 6ਵੀਂ ਤੋਂ 8ਵੀਂ ਚੱਲ ਰਿਹਾ ਹੈ। ਔਰ ਇੱਥੇ ਸਾਡੇ ਕੋਲ ਬਹੁਤ ਵਧੀਆ ਬੱਚੇ ਨੇ। ਤਕਰੀਬਨ ਹਰ ਸਾਲ ਬੱਚਿਆਂ ਦੀ ਗਿਣਤੀ ਜਿਹੜੀ ਹੈ 250 300 ਤੱਕ ਸਾਡੇ ਕੋਲ ਇਹ ਤਿੰਨਾਂ ਕਲਾਸਾਂ ਦੀ ਗਿਣਤੀ ਹੁੰਦੀ ਹੈ। ਔਰ ਇਹ ਇੱਕ ਸਾਡਾ ਫੀਡਰ ਸਕੂਲ ਵੀ ਹੈ ਕਿ ਇਹ ਸਾਰੇ ਬੱਚੇ ਜਿਹੜੇ ਨੇ ਸਾਡੇ ਕੋਲੇ ਨੌਵੀਂ ਕਲਾਸ ਦੇ ਵਿੱਚ ਜਿਹੜੇ ਬੱਚੇ ਜਾ ਕੇ ਐਡਮਿਸ਼ਨ ਲੈਂਦੇ ਨੇ ਤੇ ਬੱਚੇ ਅੱਜ ਬਹੁਤ ਖੁਸ਼ ਹੈ ਕਿ ਉਹਨਾਂ ਨੂੰ ਇੱਕ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਵਧੀਆ ਖਾਣਾ ਖਾਣ ਦਾ ਮੌਕਾ ਮਿਲੇਗਾ। ਬਹੁਤ ਵਧੀਆ ਉਪਰਾਲਾ ਹੈ ਜੀ। ਬੱਚੇ ਸਾਡਾ ਆਉਣ ਵਾਲਾ ਭਵਿੱਖ ਹੈ ਜੀ, ਬੱਚੇ ਫਿਊਚਰ ਨੇ ਸਮਾਜ ਦਾ। ਜੇ ਅਸੀਂ ਇਹਨਾਂ ਦੇ ਪੜ੍ਹਾਈ ਦੇ ਨਾਲ ਨਾਲ ਇਹਨਾਂ ਦੇ ਖਾਣ ਪੀਣ ਵੱਲ ਵੀ ਧਿਆਨ ਦੇਵਾਂਗੇ ਤੇ ਬੱਚੇ ਜਿਹੜੇ ਨੇ ਫਿਜ਼ੀਕਲੀ ਤੇ ਮੈਂਟਲੀ ਜਿਹੜੇ ਨੇ ਉਹ ਵਧੀਆ ਬੱਚੇ ਗਰੋਨ ਅਪ ਹੋਣਗੇ। ਸੋ ਸਰਕਾਰਾਂ ਸਮੇਂ-ਸਮੇਂ ਤੇ, ਸਾਡਾ ਮਹਿਕਮਾ ਵੀ ਬਹੁਤ ਹੀ ਸੁਹਿਰਦ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਤੇ ਬੱਚਿਆਂ ਦੇ ਖਾਣ ਪੀਣ ਨੂੰ ਲੈ ਕੇ। 8ਵੀਂ ਤੱਕ ਸਾਡੇ ਕੋਲ ਜਿਸ ਤਰ੍ਹਾਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕਿ ਸਾਰਾ ਕੁਝ ਜਿਹੜਾ ਬੱਚਿਆਂ ਦਾ ਉਹ ਫ੍ਰੀ ਹੈ, ਫ੍ਰੀ ਐਜੂਕੇਸ਼ਨ ਹੈਗੀ ਆ ਔਰ ਇਹ ਬੱਚੇ ਜਿਹੜੇ ਇਹਨਾਂ ਨੂੰ ਮੁਫਤ ਕਿਤਾਬਾਂ ਔਰ ਵਰਦੀਆਂ, ਮਿਡ ਡੇ ਮੀਲ ਔਰ ਨਾਲ ਦੀ ਨਾਲ ਜਿਹੜੇ ਬੈਨੀਫੀਸ਼ਰੀ ਬੱਚੇ ਆ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਕਾਲਰਸ਼ਿਪ ਵੀ ਜਿਹੜੇ ਆ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ।
ਲਕਸ਼ਦੀਪ ਕੌਰ। ਮੈਂ Government Girls Senior Secondary School of Eminence, Kila Mandi campus, Batala school ਪੜ੍ਹਦੀ ਹਾਂ। ਸਾਡੇ ਖਾਣ ਦੇ ਲਈ ਉਦਘਾਟਨ ਕੀਤਾ ਗਿਆ। ਇਹ ਸ਼ੈਰੀ ਕਲਸੀ ਦੀ ਵਾਈਫ ਨੇ ਓਪਨਿੰਗ ਕੀਤੀ ਹੋਈ ਇਹਦੀ। ਇਹ ਬਿਲਕੁਲ ਜਿਸ ਤਰ੍ਹਾਂ ਅਸੀਂ ਘਰ ਖਾਣਾ ਖਾਂਦੇ ਉਸ ਤਰ੍ਹਾਂ ਹੀ ਲੱਗਿਆ। ਇਹ ਬਹੁਤ ਵਧੀਆ ਸੀ। ਪੱਖੇ ਥੱਲੇ ਬੈਠ ਕੇ ਖਾਣਾ ਖਾਧਾ ਨੂੰ ਬਹੁਤ ਹੀ ਵਧੀਆ ਲੱਗਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਕਿ ਸਾਡੇ ਲਈ ਇਹਨਾਂ ਨੇ ਇਹ ਉਦਘਾਟਨ ਕੀਤਾ। ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਾ।